ਨਾਮ ਹੈ ਤੁਹਾਡਾ ਜੀ?
ਸੁਖਦੇਵ ਮਲੇਟੀਆ।
ਕੀ ਗੱਲ ਕੀ ਹੋਈ ਹੈ ਜੀ? ਕੀ
ਗੱਲ ਤਾਂ ਜੀ ਅਹ, ਕੋਈ ਦੱਸਦੇ ਵੀ ਚੋਰ ਆਏ ਸੀਗੇ ਤੇ ਦਾਦੀ ਦੇ ਨਾ ਕੰਨ ਕੰਨਾਂ ਤੋਂ ਬਾਲੀਆਂ ਤੇ ਨੱਕ ਦਾ ਕੋਕਾ ਨਾ ਕੱਢ ਕੇ ਲੈ ਗਏ, ਨਾਲੇ ਯਾਨੀ ਕਿ ਅਹ, ਸ- ਸੱਟ ਵੱਜੀ ਹੈ ਸੱਟ ਤੇ ਤੇ ਉਹ ਉਸ ਟਾਈਮ ਉਹਨਾਂ ਦਾ ਦੇਹਾਂਤ ਹੋ ਗਿਆ। ਤੇ ਸਾਨੂੰ ਅ, ਅਸੀਂ ਗੰਗਾ ਨਗਰ ਰਹਿੰਦੇ ਤੇ ਸਾਨੂੰ ਇਹਨਾਂ ਨੇ ਅ, ਦੋ ਢਾਈ ਵਜੇ ਫੋਨ ਕੀਤਾ ਤੇ ਉੱਥੋਂ ਅਸੀਂ ਸਵੇਰੇ ਯਾਨੀ ਕਿ ਚਾਰ ਚਾਰ ਸਾਢੇ ਚਾਰ ਵਜੇ ਇੱਥੇ ਪਹੁੰਚ ਗਏ ਸੀ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਹੈ?
ਸੀਸੀਟੀਵੀ ਕੈਮਰੇ 'ਚ ਭਾਈ ਇੱਥੇ ਕਹਿੰਦੇ ਹੁੰਦੇ ਆ ਵੀ ਯਾਨੀ ਕਿ ਅ, ਦੋ ਅ, ਮੋਟਰਸਾਈਕਲ ਵਾਲੇ ਨਾ, ਇੱਕ ਮੋਟਰਸਾਈਕਲ ਤੇ ਦੋ ਬੰਦੇ ਜਾਂਦੇ ਵਿਖਦੇ।
ਠੀਕ ਹੈ। ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਜੀ ਸਾਨੂੰ ਇਨਸਾਫ ਮਿਲਿਆ ਜੀ।
ਠੀਕ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜੀ ਅ, ਲਗਭਗ ਡੇਢ ਇੱਕ ਤੋਲਾ ਸੋਨਾ ਹੋਣਾ।
ਠੀਕ। ਕੀ ਹੈ ਤੁਹਾਡਾ ਜੀ?
ਰਾਮਚੰਦਰ।
ਕਿੱਥੇ ਰਹਿੰਦੇ ਹੋ ਜੀ ਤੁਸੀਂ?
ਚੂੜੀ ਵਾਲਾ ਤੰਨਾ।
ਕੀ ਗੱਲਬਾਤ ਹੋਈ ਹੈ? ਮਾਤਾ ਦਾ ਜੀ ਕੀ ਨਾਂ ਸੀ?
ਮਾਤਾ ਦਾ ਨਾਂ ਖੇਤੀ ਦੇਵੀ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਹੈ ਜੀ? ਕਿੰਨੇ ਕੁ ਵਜੇ ਦੀ ਗੱਲ ਹੈ?
ਗੱਲਬਾਤ ਜੀ ਡੇਢ ਕੁ ਵਜੇ ਜੀ ਕੋਈ ਅਣਪਛਾਤੇ ਲੋਕ ਆਏ ਸੀ ਜੀ ਤੇ ਚੋਰੀ ਕਰਕੇ ਲੈ ਗਏ ਤੇ ਦਾਦੀ ਨੂੰ ਪੂਰਾ ਕਰ ਗਏ, ਕੋਈ ਸੱਟ ਸੁੱਟ ਮਾਰੀ ਜੀ।
ਹੂੰ ਹੂੰ ਇਹ ਕਿੱਦਾਂ? ਅੱਛਾ, ਘਰੇ ਕੌਣ ਕੌਣ ਸੀ ਉਦੋਂ?
ਘਰੇ ਅਸੀਂ ਤਿੰਨ ਭਰਾ ਸੀਗੇ ਤੇ ਮੈਂ ਡੈਡੀ ਉੱਧਰ ਮੈਂ ਸਾਡੇ ਪੁਰਾਣੇ ਘਰ ਸੌਂਦੇ ਸੀਗੇ।
ਹੂੰ ਹੂੰ ਅੱਛਾ, ਕਿਵੇਂ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ, ਕਿਸ ਤਰ੍ਹਾਂ?
ਪਤਾ ਸਾਨੂੰ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਲੱਗਿਆ ਜੀ ਸਾਨੂੰ।
ਅੱਛਾ,
ਕਿੰਨੇ ਕੁ ਵਜੇ ਦੀ ਘਟਨਾ ਹੈ?
ਡੇਢ ਵਜੇ ਜੀ।
ਡੇਢ ਵਜੇ।
ਹੂੰ।
ਕੀ ਲੈ ਕੇ ਕੀ ਗਏ ਆ ਮਾਤਾ ਜੀ ਦੇ ਕੋਲ ਕੀ ਸੀਗਾ?
ਮਾਤਾ ਬਾਲੀਆਂ ਬੂਲੀਆਂ ਸੀ ਦੋਵੇਂ ਲੈ ਗਏ ਤੇ ਕੰਚੇ ਸੀਗਾ ਕੋਕਾ ਉਹ ਲੈ ਗਏ।
ਤੇ ਸਿਰ ਤੇ ਕੋਈ ਸੱਟ ਤੇ ਨਿਸ਼ਾਨ ਮਾਰ ਗਿਆ?
ਆ ਇੱਥੇ ਖੂਨ ਲੱਗਿਆ ਸਾਰੇ, ਕੋਈ ਸੱਟ ਮਾਰੀ ਹੈ।
ਅ, ਪੁਲਿਸ ਮੌਕੇ ਤੇ ਆ ਗਈ ਸੀ?
ਆ ਮੌਕੇ ਪੁਲਿਸ ਆ ਗਈ ਜੀ। ਹਾਂ, ਪੁਲਿਸ ਆ ਗਈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਅਕਸਰ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਜੀ ਤੁਹਾਡਾ ਜੀ?
ਰੇਨੂ ਰਾਣੀ।
ਕੀ ਲੱਗਦੇ ਹੋ ਤੁਸੀਂ ਉਹਨਾਂ ਦੇ?
ਪੁੱਤਰ ਬਹੂ ਆ ਉਹਨਾਂ ਦੀ।
ਕੀ ਨਾਮ ਕੀ ਹੈ ਉਹਨਾਂ ਦਾ? ਕੀ ਗੱਲਬਾਤ ਹੋਈ ਹੈ ਜੀ ਤੁਹਾਡੇ ਘਰ ਵਿੱਚ?
ਉਹਨਾਂ ਦਾ ਖੇਤੀ ਨਾਂ ਸੀ, ਖੇਤੀ ਦੇਵੀ ਨਾਮ ਸੀਗਾ।
ਹੂੰ ਹੂੰ
ਗੱਲਬਾਤ ਜੀ ਕੋਈ ਬੰਦੇ ਆਏ ਹੋਏ ਹੋਣੇ, ਅਸੀਂ ਤਾਂ ਸੁੱਤੇ ਪਏ ਸੀ ਉੱਤੇ ਚੁਬਾਰੇ 'ਤੇ ਅਤੇ ਸਾਨੂੰ ਤਾਂ ਬਾਅਦ 'ਚ ਫੋਨ ਆਇਆ।
ਹੂੰ ਹੂੰ
ਮੇਰੇ ਦਿਓਰ ਕੋਲੇ ਸੁੱਤਾ ਸੀ, ਉਹਨੂੰ ਥੋੜ੍ਹੀ ਬਹੁਤ ਆਵਾਜ਼ ਆਈ ਤਾਂ ਉਹ ਬਾਹਰ ਆਇਆ, ਉਦੋਂ ਤੱਕ ਪਹੁੰਚ ਗਏ ਸੀ ਉੱਥੋਂ ਅਤੇ ਸਾਨੂੰ ਫੋਨ ਕੀਤਾ ਉਹਨਾਂ ਨੇ, ਅਸੀਂ ਥੱਲੇ ਆਏ ਪੌਣੇ ਦੋ ਵਜੇ, ਤਾਂ ਬਾਅਦ 'ਚ ਇੱਧਰ ਉੱਧਰ ਸਮਾਨ ਵੇਖਿਆ ਅਤੇ ਬਾਅਦ 'ਚ ਦਾ ਦਾਦੀ ਨੂੰ ਸੰਭਾਲਿਆ, ਉਹ ਮੁੱਕ ਚੁੱਕੇ ਸੀ।
ਹੂੰ ਹੂੰ। ਇਹ ਘਰ ਦੇ ਵਿੱਚ ਇੰਨੇ ਮੈਂਬਰ ਸੀ, ਕਿਸੇ ਨੂੰ ਕੋਈ ਆਵਾਜ਼ ਕਿਸੇ ਤਰ੍ਹਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਮਾਤਾ ਜੀ ਕਿਸ ਹਾਲਾਤ ਦੇ ਵਿੱਚ ਮਿਲੇ ਸੀ?
ਉਹ ਮੁੱਕ ਚੁੱਕੇ ਸੀ ਅਤੇ ਉਹਨਾਂ ਦੇ ਹੱਥ ਪਿੱਛਾ ਨੂੰ ਸੀ ਅਤੇ ਗੋਡੇ ਖੜ੍ਹੇ ਸੀ ਉਹਨਾਂ ਦੇ ਅਤੇ ਅੱਖਾਂ ਅਤੇ ਮੂੰਹ ਦੋਨੋਂ ਬੰਦ ਸੀਗੇ।
ਹੂੰ ਹੂੰ ਹੂੰ। ਅੱਛਾ, ਅੱਖਾਂ ਤੇ ਮੂੰਹ ਬੰਦ ਕਰ ਰੱਖੇ ਸੀ।
ਹਾਂਜੀ, ਕੰਨਾਂ 'ਚ ਖੂਨ ਆਇਆ ਸੀ, ਮੱਥੇ 'ਤੇ ਸੱਟ ਵੱਜੀ ਸੀ ਮੱਥੇ।
ਕੀ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰ ਮੰਗ ਕਰਦੇ ਹਾਂ ਅਤੇ ਜੇ ਬੰਦੇ ਉਹ ਲੱਭ ਜਾਣ ਤਾਂ ਅਸੀਂ ਤਾਂ ਉਹਨਾਂ ਨੂੰ ਸਜ਼ਾ ਦਿਲਾਉਣਾ ਚਾਹੁੰਦੇ ਹਾਂ।
ਠੀਕ।
ਬੀਤੀ ਰਾਤ ਤੇਰਾਂ ਚੌਦਾਂ ਫਰਵਰੀ ਦੀ ਦਰਮਿਆਨੀ ਰਾਤ ਨੂੰ ਪਿੰਡ ਚੂੜੀਵਾਲਾ ਧੰਨਾ ਵਿਖੇ ਖੇਤੀ ਦੇਵੀ ਪਤਨੀ ਖਿਆਲੀ ਰਾਮ, ਉਮਰ ਕਰੀਬ ਅੱਸੀ ਬਿਆਸੀ ਸਾਲ ਦਾ ਅਣਪਛਾਤੇ ਆਦਮੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਉਸ ਟਾਈਮ ਘਰ ਦੇ ਵਿੱਚ ਕਰੀਬ ਪੰਜ ਮੈਂਬਰ ਜਿਹੜੇ ਹੋਰ ਵੀ ਸੁੱਤੇ ਪਏ ਸੀਗੇ। ਪਰਿਵਾਰ ਵਾਲਿਆਂ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਜਾਰੀ ਹੈ।